ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਜੋ ਐਸੀ ਇੱਕ ਖਬਰ ਦੱਸਣ ਜਾ ਰਹੇ ਹਾਂ ਜਿਹਨੂੰ ਕਿ ਸੁਣ ਕੇ ਬਈ ਸੀਐਮ ਭਗਵੰਤ ਮਾਨ ਦੇ ਵੀ ਹੋਸ਼ ਉੱਡ ਜਾਣਗੇ ਤੇ ਜੋ ਆਪਾਂ ਕਹਿ ਦਈਏ ਨਰਿੰਦਰ ਮੋਦੀ ਆ, ਇਹਨਾਂ ਇਹਦੇ ਵੀ ਹੋਸ਼ ਉੱਡ ਜਾਣਗੇ, ਸੈਂਟਰ ਸਰਕਾਰਾਂ ਦੇ ਤੇ ਪੰਜਾਬ ਸਰਕਾਰ ਦੇ, ਕਿਉਂਕਿ ਇੱਕ ਕਿਸਾਨਾਂ ਨੇ ਬਹੁਤ ਵੱਡਾ ਫੈਸਲਾ ਲੈ ਲਿਆ ਪੰਜਾਬ ਬੰਦ ਕਰਨ ਦਾ। ਇੱਕ ਨਵਾਂ ਤਰੀਕਾ ਜੋ ਉਹਨਾਂ ਨੇ ਚੁਣਿਆ, ਸਾਰਾ ਪੰਜਾਬ ਆਪਣਾ ਬੰਦ ਆ, ਆਵਾਜਾਈ ਬੰਦ ਆ, ਬੱਸਾਂ ਬੰਦ ਆ, ਟ੍ਰੇਨਾਂ ਜਾਂ ਟ੍ਰੇਨਾਂ ਬੰਦ ਆ ਤੇ ਦੁਕਾਨਾਂ ਵੀ ਬੰਦ ਆ। ਸਾਰਾ ਆਪਾਂ ਕਹਿ ਦਈਏ ਆਪਣਾ ਪੰਜਾਬ ਪੂਰੀ ਤਰ੍ਹਾਂ ਬੰਦ ਆ। ਫੈਸਲਾ ਤਾਂ ਵੈਸੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ, ਹਾਲਾਂਕਿ ਇਹ ਜੇ ਨਾ ਸੁਣਵਾਈ ਹੋਈ ਤਾਂ ਅੱਗੇ ਵੀ ਵੱਧ ਸਕਦਾ, ਕਿਉਂਕਿ ਜਿਹੜੇ ਹਿਸਾਬ ਨਾਲ ਡੱਲੇਵਾਲ ਨੂੰ ਲੈ ਕੇ ਉਹਨੂੰ ਡੱਲੇਵਾਲ ਨੂੰ ਮਹੀਨਾ ਹੋ ਗਿਆ ਇਸ ਗੱਲ ਨੂੰ, ਮਹੀਨੇ ਤੋਂ ਉੱਤੇ ਦਿਨ ਲੰਘ ਚੱਲੇ ਤੇ ਹਲੇ ਤੱਕ ਕੋਈ ਸੁਣਵਾਈ ਨਹੀਂ ਹੋਈ ਸਰਕਾਰ ਬੰਨਿਓ। ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨੇ ਸੋਚਿਆ ਵੀ ਇਸ ਲੋਟ ਤਾਂ ਆਪਣੀ ਨਹੀਂ ਸੁਣਵਾਈ ਹੁੰਦੀ, ਤਾਂ ਇਹ ਬਹੁਤ ਵਧੀਆ ਜੋ ਤਰੀਕਾ ਚੁਣਿਆ ਗਿਆ, ਕਿਉਂਕਿ ਸਰਕਾਰਾਂ ਨੂੰ ਅੰਜਾਮ ਦੇਣ ਦਾ ਨਾ ਹੀ ਸੀਐਮ ਭਗਵੰਤ ਮਾਨ ਤੇ ਨਾ ਹੀ ਸੈਂਟਰ ਸਰਕਾਰ ਬੰਨਿਓ ਨਰਿੰਦਰ ਮੋਦੀ, ਕੋਈ ਨਹੀਂ ਪਹੁੰਚਿਆ ਬਈ ਡੱਲੇਵਾਲ ਕੋਲੇ, ਕਿਉਂਕਿ ਇੱਕ ਪਚੱਤਰ ਸਾਲ ਦਾ ਬਜ਼ੁਰਗ ਜੋ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ, ਆਪਣੀ ਜ਼ਿੰਦਗੀ ਦੀ ਬਾਜੀ ਲਵਾਉਣ ਨੂੰ ਤਿਆਰ ਹੋ ਰਿਹਾ, ਪਰ ਲੇਕਿਨ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਉਹਨੂੰ। ਅੱਜ ਮਹੀਨੇ ਦੇ ਉੱਪਰੋਂ ਦਸ ਪੰਦਰਾਂ ਦਿਨ ਉੱਤੇ ਹੋ ਗਏ, ਡੂਢ ਮਹੀਨੇ ਦੇ ਨੇੜੇ ਪਹੁੰਚ ਗਿਆ, ਮਰਨ ਵਰਤ ਉਹਦਾ ਹਾਲੇ ਤੱਕ ਜਾਰੀ ਆ। ਤੇ ਉਧਰੋਂ ਜਿਹੜੀ ਆਪਾਂ ਨਵੀਂ ਗੱਲ ਸੁਣਨ ਨੂੰ ਮਿਲੀ ਆ, ਤੇ ਇਹ ਕੱਲ ਦਾ ਐਲਾਨ ਆ ਬਹੁਤ ਵੱਡਾ, ਤੇ ਅੱਜ ਆਪਣਾ ਸਾਰਾ ਪੰਜਾਬ ਬੰਦ ਆ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਹਾਲਾਂਕਿ ਜੇ ਨਾ ਸੁਣਵਾਈ ਹੋਈ ਅੱਗੇ ਵੀ ਵੱਧ ਸਕਦਾ, ਲੋਕਡਾਊਨ ਵੀ ਲੱਗ ਸਕਦਾ, ਕਿਉਂਕਿ ਬਈ ਆਪਣੇ ਪੰਜਾਬ ਦੀ ਸਰਕਾਰ ਵੀ ਮਾੜੀ ਆ ਤੇ ਜੇਕਰ ਗੱਲ ਕਰੀਏ ਸੈਂਟਰ ਸਰਕਾਰ ਦੀ, ਉਹ ਵੀ ਨਹੀਂ ਸੁਣਦੇ, ਕਿਉਂਕਿ ਪੰਜਾਬ ਨੂੰ ਉਹ ਉਸ ਚੀਜ਼ ਦਾ ਬਦਲਾ ਲੈ ਰਹੇ ਆ। ਜਦੋਂ ਆਪਣਾ ਅੱਜ ਤੋਂ ਅਗਲੇ ਇਹ ਅੰਦੋਲਨ ਟੂ ਚੱਲੀ ਜਾਂਦਾ, ਅੰਦੋਲਨ ਪਹਿਲੇ ਦੇ ਵਿੱਚ ਕੀ ਹੋਇਆ ਸੀ ਸਾਰਿਆਂ ਨੂੰ ਪਤਾ, ਉਹਦੇ ਵਿੱਚ ਕਿੰਨੇ ਕਿਸਾਨਾਂ ਦੀਆਂ ਜਾਨਾਂ ਚਲੀਆਂ ਗਈਆਂ ਸੀ ਤੇ ਕਿੰਨੇ ਆਪਣੇ ਕਿਸਾਨ ਨੌਜਵਾਨ ਸ਼ਹੀਦ ਹੋਏ ਆ ਉਸ ਅੰਦੋਲਨ 'ਚ। ਇਹਨਾਂ ਨੇ ਆਪਣੇ ਕਿਸਾਨਾਂ ਦੇ ਉੱਪਰ ਗੋਲੀਆਂ ਚਲਾਈਆਂ ਤੇ ਜੋ ਆਪਾਂ ਕਹਿ ਦਈਏ ਰਬੜ ਦੇ ਰੌਂਦ ਮਾਰੇ ਗਏ ਤੇ ਆਂਸੂ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਬਹੁਤ ਬੁਰੀ ਤਰ੍ਹਾਂ ਵਰਤਾਵ ਕੀਤਾ ਗਿਆ ਸੀ। ਤਾਂ ਹਰ ਵਾਰ ਸਾਡੇ ਕਿਸਾਨਾਂ ਨਾਲ ਇਹੀ ਹੁੰਦਾ ਆ। ਤੇ ਇਹ ਜੋ ਨਵੀਂ ਗੱਲ ਹੁਣ ਸੋਚੀ ਬੰਦ ਕਰਨ ਵਾਸਤੇ ਪੰਜਾਬ, ਇਹ ਮੈਂ ਜ਼ਿਆਦਾ ਨਹੀਂ ਕਹਿ ਸਕਦਾ, ਜੇ ਇੱਕ ਦਿਨ ਵੀ ਲੱਗ ਗਿਆ ਤਾਂ ਸਰਕਾਰ ਦੇ ਭਾਅ ਦੀ ਬਣ ਜੂ, ਕਿਉਂਕਿ ਸਾਰਾ ਪੰਜਾਬ ਬੰਦ ਹੋ ਗਿਆ, ਸਾਰੇ ਟ੍ਰੈਫਿਕ ਬੰਦ ਹੋ ਗਈ, ਟ੍ਰੇਨਾਂ ਬੰਦ ਹੋ ਗਈਆਂ, ਬੱਸਾਂ ਬੰਦ ਹੋ ਗਈਆਂ, ਤਾਂ ਇਹਨਾਂ ਦਾ ਨੱਕ 'ਚ ਦਮ ਆ ਜਾਊਗਾ ਸਰਕਾਰਾਂ ਦਾ।
ਇਹਨੂੰ ਸੁਣ ਕੇ ਹੁਣ ਸੀਐਮ ਭਗਵੰਤ ਮਾਨ ਦੇ ਰਾਤ ਦੇ ਹੋਸ਼ ਉੱਡ ਰਹੇ ਵੀ ਤੜਕੇ ਪੰਜਾਬ ਬੰਦ ਹੋ ਜੂ ਤਾਂ ਸਾਡੇ ਖਿਲਾਫ ਧਰਨੇ ਲੱਗਣਗੇ। ਉਧਰੋਂ ਜੋ ਨਰਿੰਦਰ ਮੋਦੀ ਆ, ਵੈਸੇ ਉਹਨੂੰ ਤਾਂ ਨਹੀਂ ਫਰਕ ਪੈਂਦਾ ਕਿਉਂਕਿ ਉਹ ਕਿਹੜਾ ਪੰਜਾਬ 'ਚ ਜਿੱਤਿਆ ਹੋਇਆ ਹੈਗਾ, ਉਹ ਤਾਂ ਆਪਦਾ ਦਿੱਲੀ ਬੰਨੀਓ ਜਿੱਤਿਆ, ਜਿੱਧਰੋਂ ਯੂਪੀ ਬੰਨੀਓ, ਉਹਨੂੰ ਉਧਰੋਂ ਫਰਕ ਪੈਂਦਾ, ਇਧਰੋਂ ਉਹਦੇ ਉਹਦੇ ਲੋ ਨਾਲ ਉਧਰ ਦੇ ਲੋਕ ਹੈਗੇ ਆ, ਸੈਂਟਰ ਸਰਕਾਰ 'ਚ ਬਸ ਬੈਠਾ ਗਾ ਜੋ ਉਹ, ਇਸ ਕਰਕੇ ਪੰਜਾਬ ਦੇ ਕਿਸਾਨਾਂ ਬਾਰੇ ਕਿਉਂ ਸੋਚੂ? ਇਸ ਕਰਕੇ ਕਹਿੰਦੇ ਆ ਬਈ ਸਾਰੇ ਇਕਜੁੱਟ ਹੋ ਜਾਓ ਜੇ ਹੱਲ ਆਪਦੇ ਕਰਾਉਣੇ, ਨਹੀਂ ਤਾਂ ਘਰਾਂ 'ਚ ਬੈਠੇ ਰਹੋ, ਜਲੀਲ ਹੋਈ ਜਾਓ। ਕਿਉਂਕਿ ਆਪਣਾ ਇੱਕ ਪੰਜਾਬ ਦਾ ਦਸਤੂਰ ਰਿਹਾ ਗਾ ਸ਼ੁਰੂ ਤੋਂ ਹੀ, ਆਪਣੇ ਜਿਵੇਂ ਕਹਿ ਦਈਏ ਸਿੱਖਾਂ ਤੇ ਅਤਿਆਚਾਰ ਹੋਇਆ, ਕਿਸਾਨਾਂ ਤੇ ਵੀ ਹੋਇਆ, ਬਾਹਰ ਸਰਕਾਰਾਂ ਨਾਲ ਧੁਰ ਤੋਂ ਹੀ ਲੜਾਈ ਚੱਲਦੀ ਆਈ ਆ। ਜਿਵੇਂ ਮੈਂ ਹਰ ਵੀਡੀਓ ਦੇ ਵਿੱਚ ਨਾਮ ਲੈਣਾ ਹੁੰਦਾ, ਜਿਵੇਂ ਆਪਣਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਜੋ ਦਿਲਾਵਰ ਸਿੰਘ ਹੋਰਾਂ ਨੇ ਬੇਅੰਤ ਸਿੰਘ ਨੂੰ ਉਡਾਇਆ ਸੀ ਬੰਬ ਧਮਾਕੇ ਦੇ ਵਿੱਚ। ਉਹ ਕਿਉਂ ਉਡਾਇਆ ਸੀ? ਕਿਉਂਕਿ ਉਹਨੇ ਸਾਡੇ ਸਿੰਘ ਮਰਾਏ ਸੀ, ਉਸ ਨੇ ਵੀ, ਬੇਅੰਤ ਸਿੰਘ ਨੇ। ਤੇ ਫਿਰ ਜੋ ਦਿਲਾਵਰ ਸਿੰਘ ਤੇ ਬਲਵੰਤ ਸਿੰਘ ਆ, ਕਿਉਂਕਿ ਉਨੱਤੀ ਸਾਲ ਬਾਅਦ ਪੈਰੋਲ ਮਿਲੀ ਸੀ, ਆ ਮਹੀਨਾ ਕੁ ਹੋ ਗਿਆ ਉਦੋਂ ਆਏ ਸੀ ਉਹ ਉਨੱਤੀ ਸਾਲ ਬਾਅਦ, ਉਹ ਯੋਧਾ, ਉਹਦਾ ਭਾਸ਼ਣ ਸੁਣਨ ਨੂੰ ਮਿਲਿਆ ਸੀ। ਤੇ ਜੋ ਕਹਿ ਦਈਏ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਦੋਂ ਇਹ ਸਰਕਾਰਾਂ ਨੂੰ ਇਹਨਾਂ ਨੇ ਵੀ ਅੰਜਾਮ ਦਿੱਤਾ ਵੀ ਹਰ ਵਾਰ ਸਾਡੇ ਪੰਜਾਬ ਨਾਲ ਹੀ ਕਿਉਂ ਐ ਹੁੰਦਾਗਾ, ਜਦੋਂ ਕੋਈ ਵੀ ਨਵੀਂ ਸਰਕਾਰ ਆ ਜੇ ਉਹ ਵੀ ਹਰ ਪੰਜਾਬ ਦੇ ਨਾਲ ਧੱਕਾ ਕਰਦੇ ਆ। ਸ਼ੁਰੂ ਤੋਂ ਦਸਤੂਰ ਆ ਸਾਡੇ ਪੰਜਾਬ ਦੇ ਨਾਲ ਧੁਰ ਤੋਂ ਹੀ ਅਤਿਆਚਾਰ ਹੁੰਦਾ ਆਇਆ। ਇਹ ਜੋ ਕੱਲ੍ਹ ਦੀਆਂ ਖਬਰਾਂ ਬਈ ਤੇ ਆਪਣਾ ਤੁਹਾਡੇ ਤੱਕ ਪਹੁੰਚਾਉਣੀ ਜ਼ਰੂਰੀ ਸੀ, ਕਿਉਂਕਿ ਆਪਣਾ ਹਰ ਰੋਜ਼ ਜੋ ਨਵੀਂ ਤੋਂ ਨਵੀਂ ਅਪਡੇਟ ਲੈ ਕੇ ਆਉਣੇ ਆ ਤੁਹਾਡੇ ਤੱਕ, ਤੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ। ਨਾ ਕੋਈ ਆਪਣੇ ਚੈਨਲ ਤੇ ਫੇਕ ਖਬਰ ਕੋਈ ਨਹੀਂ ਹੁੰਦੀ, ਤੇ ਜੋ ਖਬਰ ਸੱਚ ਹੁੰਦੀ ਆ ਆਪਾਂ ਤੁਹਾਡੇ ਤੱਕ ਉਹ ਲੈ ਕੇ ਆਉਣੇ। ਹਲੇ ਬੰਨਿਓ ਹਲੇ ਹਲੇ ਤੱਕ ਭਗਵੰਤ ਮਾਨ ਬੰਨਿਓ ਕੋਈ ਬਿਆਨ ਨਹੀਂ ਆਇਆ, ਲੇਕਿਨ ਅੱਜ ਜੋ ਆਪਣਾ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਕਿਸਾਨਾਂ ਦਾ ਇਹ ਅੰਦੋਲਨ ਚੱਲਣਾ, ਜੋ ਲੋਕਡਾਊਨ ਦੀ ਤਰ੍ਹਾਂ ਇੱਕ ਸਾਰਾ ਪੰਜਾਬ ਬੰਦ ਆ। ਜੇ ਨਾ ਸੁਣਵਾਈ ਹੋਈ ਤਾਂ ਲੋਕਡਾਊਨ ਵੀ ਲੱਗ ਸਕਦਾ ਕਈ ਦਿਨਾਂ ਵਾਸਤੇ, ਕਿਉਂਕਿ ਇਹਦੇ ਵਿੱਚ ਸਰਕਾਰਾਂ ਨੂੰ ਅੰਜਾਮ ਦਿੱਤਾ ਜਾਊਗਾ, ਸਰਕਾਰਾਂ ਦਾ ਨੱਕ 'ਚ ਦਮ ਆ ਜਾਣਾ ਜੇ ਇੱਕ ਦਿਨ ਵੀ ਬੰਦ ਹੋ ਗਿਆ ਟ੍ਰੈਫਿਕ। ਕਿਉਂਕਿ ਪਹਿਲਾਂ ਉਹਨਾਂ ਨੇ ਹੋਰ ਫੈਸਲੇ ਲੈਂਦੇ ਸੀ, ਰੋਡ ਬੰਦ ਕਰਦੇ ਸੀ ਇਕੱਲੇ, ਤਾਂ ਹੁਣ ਸਾਰਾ ਪੰਜਾਬ ਬੰਦ ਆ। ਜਿਹਨੂੰ ਸੁਣ ਕੇ ਸੀਐਮ ਭਗਵੰਤ ਮਾਨ ਦੇ ਤਾਂ ਹੋਸ਼ ਉੱਡਣੇ ਉੱਡਣੇ ਆ, ਨਾਲ ਨਰਿੰਦਰ ਮੋਦੀ ਦੇ ਵੀ ਉੱਡ ਜਾਣਗੇ। ਜਦੋਂ ਸਾਰਾ ਪੰਜਾਬ ਬੰਦ ਹੋ ਗਿਆ ਤਾਂ ਰੋਡ ਵੀ ਬੰਦ ਹੋ ਗਏ, ਤਾਂ ਲੰਘਣਗੇ ਕਿੱਧਰ ਦੀ ਟ੍ਰੈਫਿਕ ਵਾਲੇ, ਬੱਸਾਂ ਵੀ ਬੰਦ ਆ।
ਕਿਉਂਕਿ ਜਿਹੜੇ ਹਿਸਾਬ ਨਾਲ ਅਸੀਂ ਕੱਲ ਸੁਣਿਆ ਸੀ, ਇੱਕ ਦੋ ਥਾਂ ਤੇ ਬੱਸਾਂ ਨੂੰ ਵੀ ਅੱਗ ਲਾ ਦਿੱਤੀ ਗਈ ਆ। ਜੇ ਹੁਣ ਕੋਈ ਬਈ ਲੰਘਣਾ ਕਰੂਗਾ ਤਾਂ ਉਹ ਆਪਣੀ ਆਪਣਾ ਜ਼ਿੰਮੇਵਾਰ ਖੁਦ ਹੋਊਗਾ, ਕਿਉਂਕਿ ਕਿਸਾਨਾਂ ਵੱਲੋਂ ਇਹ ਕਹਿਤਾ ਗਿਆ। ਚਲੋ ਜੀ, ਅੱਜ ਦੀ ਵੀਡੀਓ ਜੋ ਹੈਗੀ ਸੀ, ਆਪਾਂ ਤੁਹਾਡੇ ਤੱਕ ਜਿਵੇਂ ਹਰ ਰੋਜ਼ ਨਵੀਂ ਤੋਂ ਨਵੀਂ ਅਪਡੇਟ ਲੈ ਕੇ ਆਉਣੇ ਆ, ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ ਨੂੰ ਨਵੇਂ ਟੌਪਿਕ ਤੇ ਮਿਲਦੇ ਆਂ ਜੀ, ਧੰਨਵਾਦ।